ਮੁਕਤੀ ਯਾਤਰਾ ਦੀ। ਮਾਨ ਸਰਕਾਰ ਦੇ ਵੱਲੋਂ ਇੱਕ ਖਾਸ ਮੁਹਿੰਮ ਦਾ ਆਗਾਜ਼ ਕੀਤਾ ਗਿਆ ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਏ। ਪੰਜਾਬ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਕਰਨ ਦੇ ਮਕਸਦ ਦੇ ਨਾਲ ਇਸ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਹਰ ਪਿੰਡ ਤੱਕ ਪਹੁੰਚ ਕੀਤੀ ਜਾਏਗੀ, ਹਰ ਵਾਰਡ ਤੱਕ ਪਹੁੰਚੇਗਾ ਨਸ਼ਾ ਮੁਕਤੀ ਅਭਿਆਨ। ਮੁੱਖ ਮੰਤਰੀ ਭਗਵੰਤ ਮਾਨ ਨੇ ਨਸ਼ਿਆਂ ਦੇ ਖਿਲਾਫ ਸੱਦਾ ਦਿੱਤਾ ਹੈ। ਦੋ ਮਈ ਤੋਂ ਚਾਰ ਮਈ ਤੱਕ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਸ ਦਾ ਦੌਰ ਰਹੇਗਾ। ਸੱਤ ਮਈ ਤੋਂ ਹਰ ਹਰ ਪਿੰਡ, ਹਰ ਵਾਰਡ ਦੇ ਵਿੱਚ ਜਨ ਸਭਾਵਾਂ ਕੀਤੀਆਂ ਜਾਣਗੀਆਂ। ਸਰਪੰਚ, ਪੁਲਿਸ ਤੇ ਪ੍ਰਸ਼ਾਸਨ ਮਿਲ ਕੇ ਮੁਹਿੰਮ ਚਲਾਉਣਗੇ। ਵਿਲੇਜ ਡਿਫੈਂਸ ਕਮੇਟੀ ਦੀ ਭੂਮਿਕਾ ਅਹਿਮ ਰਹੇਗੀ। ਵਾਰਡ ਡਿਫੈਂਸ ਕਮੇਟੀ ਸ਼ਹਿਰਾਂ ਦੀ ਕਮਾਨ ਸੰਭਾਲੇਗੀ। ਨਸ਼ਾ ਮੁਕਤ ਪੰਜਾਬ ਬਣਾਉਣ ਦਾ ਸੰਕਲਪ ਲਿਆ ਗਿਆ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤੇ ਜਲਦ ਤੋਂ ਜਲਦ ਨਸ਼ਾ ਮੁਕਤ ਪੰਜਾਬ ਬਣਾਇਆ ਜਾਏਗਾ, ਹਰ ਮੁਮਕਿਨ ਕੋਸ਼ਿਸ਼ ਕੀਤੀ ਜਾਏਗੀ। ਇੱਕ ਪਾਸੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਦੇ ਲਈ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਸਖਤ ਕਾਰਵਾਈਆਂ ਹੋ ਰਹੀਆਂ ਨੇ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬੁਲਡੋਜ਼ਰ ਐਕਸ਼ਨ ਦੇ ਜ਼ਰੀਏ ਸਿੱਧੀ ਸਿੱਧੀ ਚੇਤਾਵਨੀ ਵੀ ਹੈ ਨਸ਼ਾ ਤਸਕਰਾਂ ਨੂੰ ਕਿ ਜਾਂ ਤਾਂ ਤੁਸੀਂ ਆਪਣੀਆਂ ਇਹੋ ਜਿਹੀਆਂ ਹਰਕਤਾਂ ਛੱਡ ਦਿਓ, ਨਹੀਂ ਪੰਜਾਬ ਛੱਡ ਕੇ ਚੱਲ ਜਾਓ। ਇਹ ਸਭ ਕੁਝ ਪੰਜਾਬ 'ਚ ਤੁਹਾਡਾ ਚੱਲਣਾ ਨਹੀਂ ਹੈ ਕਿ ਤੁਸੀਂ ਨਸ਼ਾ ਤਸਕਰੀ ਕਰਦੇ ਰਹੋ, ਕਿਉਂਕਿ ਹਰਗਿਜ਼ ਬਖਸ਼ੇ ਨਹੀਂ ਜਾਓਗੇ। ਜ਼ੀਰੋ ਟੋਲਰੈਂਸ ਦੀ ਨੀਤੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿ ਦਿੱਤਾ। ਤਾਂ ਹੁਣ ਇੱਕ ਦੂਜਾ ਪਹਿਲੂ ਜੋ ਸ਼ੁਰੂ ਹੋ ਜਾਂਦਾ ਹੈ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ, ਉਹ ਹੈ ਜਾਗਰੂਕਤਾ ਲੋਕਾਂ ਦੇ ਅੰਦਰ, ਪੰਜਾਬ ਦੇ ਨੌਜਵਾਨਾਂ ਦੇ ਅੰਦਰ, ਸਕੂਲ ਪੱਧਰ ਤੱਕ, ਕਾਲਜ ਪੱਧਰ ਤੱਕ, ਯੂਨੀਵਰਸਿਟੀ ਪੱਧਰ ਤੱਕ, ਹਰ ਪੱਧਰ ਤੱਕ, ਪਿੰਡ, ਵਾਰਡ, ਢਾਣੀ ਢਾਣੀ ਜਾ ਕੇ ਹੁਣ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ। ਹਰ ਪਿੰਡ ਦੇ ਵਿੱਚ ਜਾਇਆ ਜਾਏਗਾ, ਹਰ ਵਾਰਡ ਤੱਕ ਪਹੁੰਚ ਕੀਤੀ ਜਾਏਗੀ। ਵਿਲੇਜ ਡਿਫੈਂਸ ਕਮੇਟੀ ਦੀ ਅਹਿਮ ਭੂਮਿਕਾ ਰਹੇਗੀ ਪਿੰਡਾਂ ਦੇ ਵਿੱਚ ਤੇ ਵਾਰਡ ਡਿਫੈਂਸ ਕਮੇਟੀ ਵੀ ਬਣਾਈ ਗਈ ਹੈ ਜੋ ਕਿ ਸ਼ਹਿਰਾਂ ਤੱਕ ਪਹੁੰਚ ਕਰੇਗੀ। ਦੋ ਮਈ ਤੋਂ ਚਾਰ ਮਈ ਤੱਕ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਸ ਦਾ ਦੌਰ ਵੀ ਜਾਰੀ ਰਹੇਗਾ। ਮਨੋਜ ਜੋਸ਼ੀ ਸਾਡੇ ਨਾਲ ਜੁੜੇ ਹੋਏ ਨੇ। ਮਨੋਜ ਜੀ, ਕੀ ਜਾਣਕਾਰੀ, ਕਦੋਂ ਤੋਂ ਯਾਤਰਾ ਸ਼ੁਰੂ ਹੋਏਗੀ, ਸ਼ੁਰੂਆਤ ਕਿੱਥੋਂ ਹੋਏਗੀ?
ਅ ਬਿਲਕੁਲ ਗਗਨ, ਆਪਾਂ ਗੱਲ ਕਰੀਏ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਜਿਹੜਾ ਅਭਿਆਨ ਛੇੜਿਆ ਗਿਆ ਹੈ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਗਿਆ ਹੈ, ਉਸ ਦੇ ਤਹਿਤ ਹੀ ਆਪਾਂ ਗੱਲ ਕਰੀਏ ਕਿ ਹੁਣ ਪੰਜਾਬ ਦੇ ਵਿੱਚ ਅਸੀਂ ਹਰ ਵਾਰਡ ਦੇ ਵਿੱਚ ਜਿਹੜਾ ਹੈਗਾ, ਹਰ ਸ਼ਹਿਰ ਦੇ ਵਿੱਚ, ਆਪਾਂ ਕਹੀਏ ਹਰ ਪਿੰਡ ਦੇ ਵਿੱਚ ਨਸ਼ਾ ਮੁਕਤੀ ਜਿਹੜੀ ਯਾਤਰਾ ਜਿਹੜੀ ਹੈਗੀ ਉਹ ਕੱਢੀ ਜਾਣੀ ਹੈ। ਉਹਨੂੰ ਲੈ ਕੇ ਪੂਰਾ ਜਿਹੜਾ ਪਲਾਨ ਜਿਹੜਾ ਹੈਗਾ ਤਿਆਰ ਕੀਤਾ ਗਿਆ, ਜਿਹਦੇ ਤਹਿਤ ਪਹਿਲੇ ਫੇਜ਼ ਦੇ ਵਿੱਚ ਗੱਲ ਕਰੀਏ ਆਪਾਂ ਦੋ ਤੋਂ ਚਾਰ ਮਈ, ਮਤਲਬ ਕਿ ਜਿਹੜੀ ਪੂਰੀ ਯਾਤਰਾ ਹੈਗੀ ਹੈ ਇਹ ਪੂਰਾ ਮਈ ਦਾ ਮਹੀਨਾ ਤੇ ਪੂਰਾ ਜੂਨ ਦਾ ਮਹੀਨਾ ਇਹ ਚੱਲਣੀ ਹੈਗੀ ਹੈ। ਪਰ ਦੋ ਤੋਂ ਚਾਰ ਮਈ ਨੂੰ ਜਾਂ ਜਿਹੜੀ ਮਈ ਹੈਗੀ ਹੈ ਉਸ ਦਿਨ ਦੀਆਂ ਬੈਠਕਾਂ ਕੀਤੀਆਂ ਜਾਣੀਆਂ ਨੇ, ਜਿਹਦੇ ਵਿੱਚ ਵਿਲੇਜ ਪਹਿਲੇ ਫੇਜ਼ 'ਚ ਵਿਲੇਜ ਕਮੇਟੀ ਜਿਹੜੀ ਵਿਲੇਜ ਡਿਫੈਂਸ ਕਮੇਟੀ ਉਹਦੇ ਮੈਂਬਰ ਹੋਣਗੇ, ਸਰਪੰਚ ਹੋਣਗੇ, ਡੀਐਸਪੀ ਹੋਊਗਾ, ਐਸਐਸਪੀ ਹੋਣਗੇ, ਐਸਪੀ, ਡੀਐਸਪੀ, ਐਸਐਚਓ ਤੱਕ ਲੈਵਲ ਦੇ ਹੋਣਗੇ। ਉਸ ਤਰ੍ਹਾਂ ਦੂਜੇ ਪਾਸੇ ਡੀਸੀ, ਐਸਡੀਐਮ ਤੇ ਬਾਕੀ ਤਹਿਸੀਲਦਾਰ ਲੈਵਲ ਦੇ ਹੋਣਗੇ, ਤੇ ਉਸ ਦੇ ਨਾਲ ਨਾਲ ਹੋਰ ਜਿਹੜੇ ਨੇ ਪਿੰਡ ਦੇ ਮੋਤਬਰ ਬੰਦੇ ਹੁੰਦੇ ਨੇ ਉਹ ਹੋਣਗੇ, ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਕਿ ਇਹਨਾਂ ਚੀਜ਼ਾਂ ਨਾਲ ਸੰਬੰਧਿਤ ਹੋਣਗੇ, ਭਾਵੇਂ ਉਹ ਕਿਸੇ ਤਰ੍ਹਾਂ ਨਾਲ ਸ਼ਾਮਲ ਹੋਣ। ਉਹਨਾਂ ਦੀਆਂ ਜਿਹੜੀਆਂ ਮੀਟਿੰਗਾਂ ਹੈਗੀਆਂ ਨੇ ਉਹ ਦੋ ਤੋਂ ਚਾਰ, ਆਪਾਂ ਕਹੀਏ ਵੀ ਦੋ ਤੋਂ ਚਾਰ ਮਈ ਤੱਕ ਰੱਖੀਆਂ ਨੇ। ਜਿਹੜੀ ਦੋ ਤਰੀਕ ਨੂੰ ਹੈਗੀ ਹੈ ਜ਼ਿਲ੍ਹਾ ਵਾਈਜ਼ ਮੀਟਿੰਗ ਹੈ, ਉਹਦੇ ਵਿੱਚ ਮੰਤਰੀ ਵੀ ਜਿਹੜੇ ਨੇ ਯੁੱਧ ਨਸ਼ਾ ਵਿਰੁੱਧ ਵਾਲੇ ਜਿਹੜੇ ਸਬ ਕਮੇਟੀ ਹੈਗੀ ਹੈ ਕੈਬਨਿਟ ਦੀ, ਉਹਦੇ ਮੰਤਰੀ ਵੀ ਸ਼ਾਮਲ ਹੋਣਗੇ। ਜਿਹੜੀ ਪਹਿਲੀ ਮੀਟਿੰਗ ਹੈਗੀ ਆਪਾਂ ਕਹੀਏ ਉਹ ਦੋ ਮਈ ਨੂੰ ਜਿਹੜੀ ਹੈਗੀ ਹੈ ਫਿਰੋਜ਼ਪੁਰ। ਦੋ ਮਈ ਨੂੰ ਜਿਹੜੀਆਂ ਮੀਟਿੰਗਾਂ ਹੋਣੀਆਂ ਉਹ ਅੰਮ੍ਰਿਤਸਰ ਹੋਣਗੀ, ਫਿਰੋਜ਼ਪੁਰ ਹੋਏਗੀ, ਸੰਗਰੂਰ ਹੋਏਗੀ, ਬਰਨਾਲਾ, ਮੋਗਾ, ਫਰੀਦਕੋਟ ਤੇ ਹੁਸ਼ਿਆਰਪੁਰ।
ਹੂੰ
ਤਿੰਨ ਮਈ ਨੂੰ ਜਿਹੜੀ ਹੋਣੀ ਹੈ ਕਪੂਰਥਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਰੂਪਨਗਰ, ਐਸਐਸ ਨਗਰ, ਮਾਨਸਾ, ਸ਼੍ਰੀ ਮੁਕਤਸਰ ਸਾਹਿਬ, ਤਰਨਤਾਰਨ। ਚਾਰ ਮਈ ਨੂੰ ਫਾਜ਼ਿਲਕਾ, ਗੁਰਦਾਸਪੁਰ, ਪਠਾਨਕੋਟ, ਮਲੇਰਕੋਟਲਾ, ਪਟਿਆਲਾ ਤੇ ਐਸਬੀਐਸ ਨਗਰ ਹੋਣਗੀਆਂ। ਉਸ ਤੋਂ ਬਾਅਦ ਦੂਜੇ ਫੇਜ਼ ਦੇ ਵਿੱਚ ਆਪਾਂ ਗੱਲ ਕਰੀਏ ਸੱਤ ਮਈ ਤੋਂ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਨਸ਼ਾ ਮੁਕਤ ਜਿਹੜੀ ਯਾਤਰਾ ਹੈਗੀ ਉਹ ਕੱਢੀ ਜਾਊਗੀ। ਪਿੰਡ ਪਿੰਡ ਜਿਹੜੀ ਯਾਤਰਾ ਜਾਵੇਗੀ, ਉਹਦੇ ਨਾਲ ਘਰ ਘਰ ਜਾ ਕੇ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਐਜੂਕੇਟ ਕੀਤਾ ਜਾਏਗਾ, ਗੁਰਦੁਆਰਿਆਂ ਤੋਂ ਅਨਾਉਂਸਮੈਂਟ ਕੀਤੀਆਂ ਜਾਣਗੀਆਂ ਕਿ ਤੁਸੀਂ ਇੱਕ ਜਗ੍ਹਾ ਦੇ ਉੱਪਰ ਇਕੱਠੇ ਹੋ ਕੇ ਜਿੱਥੇ ਮੀਟਿੰਗ ਉੱਥੇ ਬੁਲਾਇਆ ਜਾਵੇ, ਮਨਿਆਦੀ ਕੀਤੀ ਜਾਊਗੀ। ਤਾਂ ਮਕਸਦ ਇੱਕ ਹੀ ਹੈ ਕਿ ਲੋਕ ਜਿਹੜੇ ਨੇ ਮੈਕਸਿਮਮ ਮੈਕਸਿਮਮ ਉਸ ਦੇ ਵਿੱਚ ਸ਼ਾਮਲ ਹੋਣ ਤੇ ਸ਼ਾਮਲ ਹੋ ਕੇ ਨਸ਼ੇ ਨੂੰ ਲੈ ਕੇ ਜੋ ਸਰਕਾਰ ਗੱਲ ਕਰ ਰਹੀ ਹੈ, ਜੋ ਮੰਤਰੀ ਗੱਲ ਕਰ ਰਹੇ ਨੇ ਜਾਂ ਕੈਬਨਿਟ ਮੰਤਰੀ ਉੱਥੇ ਪਹੁੰਚਣਗੇ ਉਹ ਗੱਲ ਕਰ ਰਹੇ ਨੇ ਜਾਂ ਮਾਹਰ ਗੱਲ ਕਰ ਰਹੇ ਨੇ, ਉਹਨਾਂ ਦੀ ਗੱਲਬਾਤ ਜਿਹੜੀ ਹੈਗੀ ਆ ਪੂਰੀ ਤਰ੍ਹਾਂ ਨਾਲ ਸੁਣੀ ਜਾਵੇ। ਤੇ ਇਹ ਜਿਹੜੀ ਯਾਤਰਾ ਹੈਗੀ ਆ ਸੱਤ ਮਈ ਨੂੰ ਸ਼ੁਰੂ ਹੋਏਗੀ ਤੇ ਕਿੱਥੋਂ ਸ਼ੁਰੂ ਹੋਏਗੀ ਹਜੇ ਡਿਸਾਈਡ ਨਹੀਂ ਹੈਗਾ, ਤੇ ਹੋ ਸਕਦਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਇਹਦੀ ਕਿਤੇ ਨਾ ਕਿਤੇ ਸ਼ੁਰੂ ਕਰ ਸ਼ੁਰੂਆਤ ਕਰਨਗੇ। ਪਰ ਪੂਰੇ ਪੰਜਾਬ 'ਚ ਪੂਰਾ ਮਈ ਦਾ ਮਹੀਨਾ ਗਗਨ, ਪੂਰਾ ਆਪਾਂ ਕਹੀਏ ਜੂਨ ਦਾ ਮਹੀਨਾ, ਵਿਲੇਜਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਨੇ, ਸ਼ਹਿਰਾਂ ਦੇ ਵਿੱਚ ਵਾਰਡ ਡਿਫੈਂਸ ਕਮੇਟੀ ਜਿਹੜੀਆਂ ਹੈਗੀਆਂ ਨੇ, ਉਹਨਾਂ ਦੀ ਮਾਰਫਤ ਇਹ ਜਿਹੜੀਆਂ ਮੀਟਿੰਗਾਂ ਆਪਾਂ ਕਹੀਏ ਜਿਹੜੀ ਯਾਤਰਾ ਹੈਗੀ ਨਸ਼ਾ ਮੁਕਤੀ ਯਾਤਰਾ ਪੰਜਾਬ ਦੇ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਕੱਢੀ ਜਾਊਗੀ, ਤਾਂ ਕਿ ਕੋਈ ਵੀ ਜਿਹੜਾ ਵਿਅਕਤੀ ਹੈ ਜਿਹੜਾ ਨਸ਼ਾ ਮੁਕਤ ਨਾ ਰਹੇ।
ਜੀ
ਅਗਰ ਕੋਈ ਨਸ਼ੇ ਵਾਲਾ ਹੈਗਾ ਤਾਂ ਉਹਨੂੰ ਸਮਝਾ ਬੁਝਾ ਕੇ ਕਿਤੇ ਰੀਹੈਬਿਲਿਟੇਸ਼ਨ ਸੈਂਟਰ 'ਚ ਪਾਇਆ ਜਾਵੇ ਔਰ ਅੱਗੇ ਨੂੰ ਜਿਹੜੀ ਜਨਰੇਸ਼ਨ ਹੈਗੀ ਆ ਉਹ ਨੂੰ ਇਹਦੇ ਜਿਹੜੇ ਦੁਸ਼ਪ੍ਰਭਾਵ ਨੇ ਆਪਾਂ ਕਹੀਏ ਜੋ ਫੈਮਲੀਆਂ ਖਤਮ ਹੋ ਜਾਂਦੀਆਂ ਉਹਨਾਂ ਬਾਰੇ ਜਾਗਰੂਕ ਕਰਾਇਆ ਜਾਵੇ ਔਰ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਇੱਕ ਮਾਹੌਲ ਤਿਆਰ ਕੀਤਾ ਜਾਵੇ ਕਿ ਕੋਈ ਨਸ਼ਾ ਵੇਚਦਾ ਤਾਂ ਉਹਨੂੰ ਪਕੜ ਕੇ ਸਾਡੇ ਕੋਲ ਦਿਓ, ਅਗਰ ਕੋਈ ਕਰਦਾ ਤਾਂ ਉਹਨੂੰ ਵੀ ਸਾਡੇ ਕੋਲ ਦਿਓ, ਤਾਂ ਕਿ ਅਸੀਂ ਉਹਦਾ ਇਲਾਜ ਐਜ਼ ਏ ਮਰੀਜ਼ ਕਰਵਾ ਸਕੀਏ।
ਜੀ
ਜੀ
ਹੂੰ ਹੂੰ ਬਿਲਕੁਲ ਜ਼ਾਹਿਰ ਜਿਹੀ ਗੱਲ ਹੈ। ਸ਼ੁਰੂਆਤ ਕਿੱਥੋਂ ਹੋਏਗੀ ਮਨੋਜ ਜੀ?
ਦੇਖੋ ਗਗਨ, ਹਾਲੇ ਇਸ ਦੀ ਕੋਈ ਉਹ ਅਧਿਕਾਰਿਕ ਤੌਰ ਤੇ ਕੋਈ ਜਾਣਕਾਰੀ ਨਹੀਂ ਹੋਈ ਹੈਗੀ, ਕੋਈ ਨਹੀਂ ਆਇਆ, ਪਰ ਇਹ ਗੱਲ ਜ਼ਰੂਰ ਹੈਗੀ ਕਿ ਸੱਤ ਮਈ ਨੂੰ ਜਿਹੜਾ ਪ੍ਰੋਗਰਾਮ ਹੈਗਾ ਉਹਦੇ ਵਿੱਚ ਬਹੁਤ ਵੱਡੇ ਲੀਡਰ ਸ਼ਾਮਲ ਹੋਣਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਸ਼ਾਮਲ ਹੋਣਗੇ ਤੇ ਵੱਡਾ ਅਭਿਆਨ ਹੈ ਜਿਹੜੀ ਸ਼ੁਰੂਆਤ ਜਿਹੜੀ ਹੈਗੀ ਹੈ, ਕਿਉਂਕਿ ਇੱਕ ਮੈਸੇਜ ਆਏਗਾ ਉਸ ਦਿਨ ਦਾ ਪੂਰੇ ਪੰਜਾਬ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਮੈਸੇਜ ਆਏਗਾ, ਹਰ ਇੱਕ ਸ਼ਹਿਰ ਦੇ ਵਿੱਚ ਮੈਸੇਜ ਆਏਗਾ ਕਿ ਨਸ਼ਾ ਮੁਕਤੀ ਯਾਤਰਾ ਜਿਹੜੀ ਹੈਗੀ ਹੈ ਉਹ ਸਾਡੇ ਪਿੰਡ ਸਾਡੇ ਸ਼ਹਿਰ ਵੀ ਆਵੇਗੀ, ਜਿਹੜੀ ਕਿ ਅੱਜ ਸ਼ੁਰੂ ਕੀਤੀ ਗਈ ਹੈਗੀ ਹੈ।
ਠੀਕ ਠੀਕ
ਤੇ ਇਸ ਨੂੰ ਲੈ ਕੇ ਪਹਿਲਾਂ ਤੋਂ ਜਿਹੜੀਆਂ ਤਿਆਰੀਆਂ ਨੇ, ਪਹਿਲਾ ਫੇਜ਼ ਤੇ ਦੂਜਾ ਫੇਜ਼ ਤੋਂ ਦੋ ਫੇਜ਼ ਨੇ, ਪਹਿਲਾਂ ਜ਼ਿਲ੍ਹਾ ਵਾਈਜ਼ ਮੀਟਿੰਗਾਂ ਨੇ, ਫਿਰ ਆਪਾਂ ਕਹੀਏ ਜੋ ਵਿਲੇਜ ਡਿਫੈਂਸ ਕਮੇਟੀਆਂ ਨੇ ਉਹਨਾਂ ਦੇ ਥਰੂ।
ਦੇਖੋ, ਕਹਿੰਦੇ ਨੇ ਕਿ ਜਦੋਂ ਕੋਈ ਵੀ ਚੀਜ਼ ਹੁੰਦੀ ਹੈ ਤਾਂ ਸਮੇਂ ਦੀਆਂ ਸਰਕਾਰਾਂ ਨੂੰ ਜ਼ਿੰਮੇਦਾਰ ਠਹਿਰਾ ਦਿੱਤਾ ਜਾਂਦਾ। ਮੌਜੂਦਾ ਸਮੇਂ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੀ ਤਾਬੜਤੋੜ ਐਕਸ਼ਨ ਲਿਆ ਜਾ ਰਿਹਾ ਹੈ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੇ ਲਈ। ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਵੀ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ। ਹੁਣ ਦੂਜਾ ਜਿਹੜਾ ਪਹਿਲੂ ਹੁੰਦਾ ਹੈ ਉਹ ਹੁੰਦਾ ਹੈ ਜ਼ਿੰਮੇਵਾਰੀ ਦਾ, ਜੋ ਜਨਤਾ ਨੇ ਨਿਭਾਉਣੀ ਹੈ। ਇੱਕ ਪਾਸੇ ਸਰਕਾਰ ਨਿਭਾ ਰਹੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਹਰ ਪਹਿਲੂ ਦੇ ਨਾਲ ਹਰ ਉਪਰਾਲੇ ਦੇ ਜ਼ਰੀਏ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਕੋਸ਼ਿਸ਼ ਹੋ ਰਹੀ ਹੈ। ਦੂਜੇ ਪਾਸੇ ਹੁਣ ਜਾਗਰੂਕ ਹੋਣਾ, ਲੋਕਾਂ ਦਾ ਸਹਿਯੋਗ ਹੋਣਾ ਇਸ ਮੁਹਿੰਮ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ।
ਦੇਖੋ ਕਿਉਂਕਿ ਬਿਲਕੁਲ ਤੁਸੀਂ ਗੱਲ ਸਹੀ ਕਹਿ ਰਹੇ ਹੋ ਕਿ ਲੋਕਾਂ ਦੀ ਜਿਹੜੀ ਸ਼ਮੂਲੀਅਤ ਆ ਉਹਦੇ ਨਾਲ ਬੜੇ ਬੜੇ ਜਿਹੜੇ ਨੇ ਮਸਲੇ ਹੱਲ ਹੋਏ ਨੇ, ਬੜੇ ਬੜੇ ਅੰਦੋਲਨ ਚੱਲਣੇ ਤੇ ਬਹੁਤ ਬੜੀਆਂ ਬੁਰਾਈਆਂ ਸਮਾਜ ਦੀਆਂ ਖਤਮ ਹੋ ਚੁੱਕੀਆਂ ਨੇ। ਤੇ ਇਸ 'ਚ ਵੀ ਗੱਲ ਕਰੀਏ, ਜੇ ਆਪਾਂ ਮੁੱਖ ਮੰਤਰੀ ਉਹਨਾਂ ਨੂੰ ਦੇਖਦੇ ਹਾਂ, ਆਪਾਂ ਪਿਛਲੇ ਇੱਕ ਦੋ ਸਾਲ ਦਾ ਉਹਨਾਂ ਦਾ ਭਾਸ਼ਣ ਦੇਖੀਏ ਤਾਂ ਉਹ ਗੱਲ ਕਹਿੰਦੇ ਹੁੰਦੇ ਸੀ, ਬਾਰ-ਬਾਰ ਕਹਿੰਦੇ ਸੀ ਕਿ ਲੋਕ ਤਾਂ ਨਸ਼ਾ ਵੇਚ ਰਹੇ ਨੂੰ ਫੜ ਕੇ ਫੜ ਕੇ ਜਿਹੜਾ ਹੈਗਾ ਪੁਲਿਸ ਸਟੇਸ਼ਨ ਲੈ ਜਾਂਦੇ ਆ, ਪਰ ਪੁਲਿਸ ਸਟੇਸ਼ਨ ਲਿਜਾਣ ਤੋਂ ਪਹਿਲਾਂ ਹੀ ਉਹਨੂੰ ਛੁਡਾਉਣ ਵਾਲੇ ਉੱਥੇ ਬੰਦੇ ਪਹੁੰਚੇ ਹੁੰਦੇ ਨੇ, ਕਈ ਵਾਰੀ ਉਹ ਹੂਟਰ ਮਾਰ ਕੇ ਡਰਾ ਦਿੰਦੇ ਸੀਗੇ।
ਹੂੰ
ਇਹ ਗੱਲ ਮੁੱਖ ਮੰਤਰੀ ਨੇ ਤਦ ਕਹੀ ਸੀ ਕਿ ਜਦੋਂ ਉਹਨੂੰ ਪਤਾ ਸੀ ਕਿ ਲੋਕ ਤਾਂ ਚਾਹੁੰਦੇ ਨੇ, ਪਰ ਜਿਹੜੀਆਂ ਅਫਸਰ ਬੈਠੇ ਨੇ ਜਾਂ ਉਹਨਾਂ ਦੇ ਜਿਹੜੇ ਕਾਲੀਆਂ ਭੇਡਾਂ ਬੈਠੀਆਂ ਉਹ ਨਹੀਂ ਹੋਣ ਦਿੰਦੀਆਂ, ਤੇ ਉਸ ਨੂੰ ਹੀ ਉਹਨਾਂ ਨੇ ਜਿਹੜਾ ਹੈਗਾ ਤੁਹਾਡੇ ਸਾਹਮਣੇ ਇੱਕ ਲੈਵਲ ਤੇ ਲੈ ਕੇ ਆਏ ਕਿ ਲੋਕ ਲਹਿਰ ਬਣਾਈ ਹੈ, ਲੋਕਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਗੱਲ ਕਰਦੇ ਆ ਹੁਣ ਤੁਹਾਨੂੰ ਫੜਨ ਦੀ ਜ਼ਰੂਰਤ ਨਹੀਂ, ਅਸੀਂ ਆਪ ਪਕੜ ਰਹੇ ਹਾਂ, ਆਪ ਬੰਦੇ ਪਕੜੇ, ਐਫ I R ਦਰਜ ਹੋਈਆਂ, ਲੋਕਾਂ ਨੂੰ ਪਕੜਿਆ ਗਿਆ।
ਹੂੰ ਠੀਕ ਹੈ। ਇੱਕ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਹੋ ਗਿਆ। ਮਨੋਜ ਜੀ, ਇੱਕ ਸੈਕਿੰਡ ਟੋਕ ਰਹੀ ਹੈ ਤੁਹਾਨੂੰ। ਵੱਡੀ ਬਿਗ ਬ੍ਰੇਕਿੰਗ ਆ ਰਹੀ ਹੈ ਇਸ ਵੇਲੇ ਬਠਿੰਡਾ ਤੋਂ, ਜਿੱਥੇ ਇੱਕ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਬਠਿੰਡਾ ਕੈਂਟ ਦੀ ਜਾਸੂਸੀ ਕਰਨ ਦੇ ਇਲਜ਼ਾਮ ਲੱਗੇ ਨੇ। ਆਰਮੀ ਦੇ ਅਧਿਕਾਰੀਆਂ ਨੇ ਇਸ ਨੌਜਵਾਨ ਨੂੰ ਕਾਬੂ ਕੀਤਾ ਹੈ। ਆਰਮੀ ਨੇ ਪੁਲਿਸ ਨੂੰ ਇਹ ਮੁਲਜ਼ਮ ਸੌਂਪ ਦਿੱਤਾ ਹੈ। ਸੁਨੀਲ ਕੁਮਾਰ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ। ਮੋਚੀ ਦਾ ਕੰਮ ਕਰਦਾ ਹੈ ਮੁਲਜ਼ਮ ਸੁਨੀਲ ਕੁਮਾਰ। ਮੋਬਾਈਲ ਫੋਨ ਦੀ ਚੈਟ ਤੋਂ ਅਹਿਮ ਜਾਣਕਾਰੀ ਵੀ ਮਿਲੀ ਹੈ। ਮੋਬਾਈਲ ਫੋਨ ਤੇ ਚੈਟ ਕਰ ਰਿਹਾ ਸੀ, ਜਿਸ ਤੋਂ ਬਾਅਦ ਇਹ ਪਤਾ ਚੱਲਿਆ ਕਿ ਪਾਕਿਸਤਾਨੀ ਜਾਸੂਸ ਹੈ। ਬਠਿੰਡਾ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਪਾਕਿਸਤਾਨ ਦੀ ਇੱਕ ਕੁੜੀ ਦੇ ਸੰਪਰਕ ਦੇ ਵਿੱਚ ਸੀ ਇਹ ਮੁਲਜ਼ਮ। ਕੁੜੀ ਨੂੰ ਬਠਿੰਡਾ ਕੈਂਟ ਦੀ ਜਾਣਕਾਰੀ ਦੇ ਰਿਹਾ ਸੀ। ਬਾਪੇ ਤੋਂ ਦੱਸ ਦਈਏ ਕਿ ਮੋਬਾਈਲ ਫੋਨ ਤੇ ਇੱਕ ਚੈਟ, ਜਿਸ ਦੇ ਵਿੱਚ ਪਾਕਿਸਤਾਨ ਦੀ ਕਿਸੇ ਕੁੜੀ ਦੇ ਨਾਲ ਗੱਲਬਾਤ ਕਰ ਰਿਹਾ ਸੀ ਇਹ ਸ਼ਖਸ, ਜਿਸ ਨੂੰ ਜਾਸੂਸ ਕਿਹਾ ਜਾ ਰਿਹਾ, ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਸੂਸੀ ਕਰਨ ਦੇ ਇਲਜ਼ਾਮ, ਬਠਿੰਡਾ ਕੈਂਟ ਦੇ ਜਾਸੂਸੀ ਕਰਨ ਦੇ ਇਲਜ਼ਾਮ ਲੱਗੇ ਨੇ। ਆਰਮੀ ਆਫੀਸਰਸ ਦੇ ਵੱਲੋਂ ਇਸ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ ਹੈ। ਇਸ ਮੁਲਜ਼ਮ ਦਾ ਨਾਮ ਜੋ ਹੈ ਸੁਨੀਲ ਕੁਮਾਰ ਦੱਸਿਆ ਗਿਆ। ਪੂਰੀ ਜੋ ਚੈਟ ਹੈ ਜਿਸ ਦੇ ਜ਼ਰੀਏ ਜਾਣਕਾਰੀ ਦਾ ਦਾਅਵਾ ਕੀਤਾ ਜਾ ਰਿਹਾ, ਉਸ ਚੈਟ ਨੂੰ ਲੈ ਕੇ ਤਫਤੀਸ਼ ਕੀਤੀ ਜਾਏਗੀ, ਪੁੱਛ ਪੜਤਾਲ ਕੀਤੀ ਜਾਏਗੀ ਕਿ ਕੌਣ ਹੈ, ਕਿੱਥੋਂ ਆਇਆ, ਪਾਕਿਸਤਾਨ ਦੀ ਕੀ ਜਾਸੂਸੀ ਕਰ ਰਿਹਾ ਸੀ, ਕੀ ਇਨਫੋਰਮੇਸ਼ਨ ਦਿੱਤੀ ਹੁਣ ਤੱਕ, ਕੀ ਇਨਫੋਰਮੇਸ਼ਨ ਦੇਣ ਦੇ ਲਈ ਉਸ ਨੂੰ ਕਿਹਾ ਗਿਆ, ਕਿਸਨੇ ਕਿਹਾ, ਕਿੰਨੇ ਸਮੇਂ ਤੋਂ ਕਰ ਰਿਹਾ ਸਭ ਕੁਝ, ਪੂਰੀ ਜੋ ਹੈ ਜਾਂਚ ਦਾ ਵਿਸ਼ਾ ਹੈ। ਹੁਣ ਗੱਲ ਕਰਾਂਗੇ, ਪੰਜਾਬ ਸਰਕਾਰ ਬਿਲਕੁਲ ਵਾਧੂ ਪਾਣੀ ਹਰਿਆਣਾ ਨੂੰ ਨਹੀਂ ਦੇਗਾ, ਇਹ ਸਪਸ਼ਟ ਕਰ ਦਿੱਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ। ਪੰਜਾਬ ਸਰਕਾਰ ਦੇ ਵੱਲੋਂ ਹਰਿਆਣਾ ਨੂੰ ਵਾਧੂ ਪਾਣੀ ਦੇਣ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਹੈ। ਬੀਬੀਐਮਬੀ ਦੀ ਮੀਟਿੰਗ ਹੋਈ, ਪੰਜਾਬ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ, ਹਰਿਆਣਾ ਨੇ ਪਚਾਸੀ ਸੌ ਕਿਊਸਿਕ ਪਾਣੀ ਦੀ ਮੰਗ ਕੀਤੀ ਸੀ। ਵਾਧੂ ਪਾਣੀ ਦੇਣ ਦੇ ਲਈ ਸੈਣੀ ਨੇ ਅਪੀਲ ਕੀਤੀ ਸੀ, ਸੀਐਮ ਮਾਨ ਨੂੰ ਚਿੱਠੀ ਲਿਖੀ ਸੀ। ਤਾਂ ਹਰਿਆਣਾ ਦੇ ਵਿੱਚ ਪੀਣ ਵਾਲੇ ਪਾਣੀ ਦਾ ਜੋ ਸੰਕਟ ਗਹਿਰਾਇਆ ਹੋਇਆ, ਇਸ ਦਾ ਹਵਾਲਾ ਹਰਿਆਣਾ ਦੇ ਸੀਐਮ ਨੇ ਦਿੱਤਾ ਸੀ। ਫਿਲਹਾਲ ਪੰਜਾਬ ਸਰਕਾਰ ਜੋ ਹੈ ਇਹ ਬਿਲਕੁਲ ਪਾਣੀ ਨਹੀਂ ਦੇਗੀ। ਅੱਠ ਦਿਨਾਂ ਦੇ ਲਈ ਪਚਾਸੀ ਸੌ ਕਿਊਸਿਕ ਪਾਣੀ ਹਰਿਆਣਾ ਨੂੰ ਦਿੱਤਾ ਜਾਏ, ਅਪੀਲ ਹਰਿਆਣਾ ਦੇ ਮੁੱਖ ਮੰਤਰੀ ਨੇ ਕੀਤੀ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿ ਦਿੱਤਾ ਹੈ ਕਿ ਨਾਟ ਪੋਸੀਬਲ। ਫਿਲਹਾਲ ਮਨੋਜ ਜੀ ਸਾਡੇ ਨਾਲ ਜੁੜੇ ਨੇ। ਮਨੋਜ ਜੀ, ਪੰਜਾਬ ਦੇ ਵਿੱਚ ਖੁਦ ਹੀ ਜਲ ਸੰਕਟ ਹੈ, ਖੁਦ ਹੀ ਜੋ ਧਰਤੀ ਹੇਠਲੇ ਪਾਣੀ ਦੀ ਕਮੀ ਹੈ, ਕਿਵੇਂ ਦੂਸਰੇ ਸੂਬੇ ਨੂੰ ਦੇ ਸਕਦਾ ਹੈ? ਮੁੱਖ ਮੰਤਰੀ ਤਾਂ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਬੂੰਦ ਨਹੀਂ ਹੈਗੀ ਫਾਲਤੂ ਸਾਨੂੰ ਵਾਧੂ ਕਿਸੇ ਹੋਰ ਸੂਬੇ ਨੂੰ ਦੇਣ ਦੇ ਲਈ।
ਦੇਖੋ, ਜੋ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਹੈ ਭਗਵੰਤ ਮਾਨ, ਉਹਨਾਂ ਨੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਲੈਟਰ ਦੇ ਉੱਪਰ, ਤਾਂ ਉਹਦਾ ਇੱਕੋ ਇੱਕ ਮਿਕਸ ਮਕਸਦ ਸੀਗਾ ਗਗਨ, ਕਿ ਜਿੰਨਾ ਵੀ ਪਾਣੀ ਜਿਹੜਾ ਹੈਗਾ ਆਪਣਾ ਹਿੱਸਾ ਬਣਦਾ ਪੰਜਾਬ ਦਾ, ਹਰਿਆਣਾ ਦਾ ਚਾਹੇ ਰਾਜਸਥਾਨ ਦਾ, ਉਹ ਉਹ ਪਾਣੀ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਜਾਂਦਾ ਹੈਗਾ। ਪਰ ਜਿਹੜਾ ਹਰਿਆਣਾ ਹੈਗਾ ਆ, ਉਹ ਆਪਣੇ ਹਿੱਸੇ ਦੇ ਪਾਣੀ ਵਿੱਚੋਂ ਇੱਕ ਸੌ ਤਿੰਨ ਪਰਸੈਂਟ ਜਿਹੜਾ ਪਾਣੀ ਹੈ ਉਹ ਹੁਣ ਤੱਕ ਯੂਜ਼ ਕਰ ਚੁੱਕਿਆ। ਸਭ ਤੋਂ ਬੜੀ ਗੱਲ ਇਹ ਸੀਗੀ। ਤਾਂ ਉਹ ਹੋਰ ਜਿਹੜਾ ਹੈਗਾ ਪਚਾਸੀ ਸੌ ਕਿਊਸਿਕ ਪਾਣੀ ਮੰਗ ਰਿਹਾ ਤੇ ਉਹ ਗੱਲ ਨਾਲ ਜੋੜਦਾ ਸੀਗਾ ਕਿ ਸਾਨੂੰ ਪਾਣੀ ਦਿੱਤਾ ਜਾਵੇ ਕਿਉਂਕਿ ਸਾਡੇ ਪੀਣ ਵਾਲੇ ਪਾਣੀ ਦੀ ਵੀ ਮੁਸ਼ਕਲ ਹੈਗੀ ਹੈ। ਇਸ ਨੂੰ ਦੇਖਦੇ ਹੋਏ, ਉਹਨਾਂ ਦੀ ਗੱਲ ਸੁਣਦੇ ਹੋਏ ਚਾਰ ਹਜ਼ਾਰ ਕਿਊਸਿਕ ਪਾਣੀ ਉਹਨਾਂ ਨੂੰ ਹੁਣ ਤੱਕ ਦੇ ਦਿੱਤਾ ਗਿਆ, ਫਾਲਤੂ ਪਾਣੀ, ਮਤਲਬ ਕਿ ਜਿੰਨਾ ਕੋਟਾ ਸੀਗਾ ਉਸ ਤੋਂ ਉਸ ਤੋਂ ਸੌ ਪਰਸੈਂਟ ਸੀਗਾ, ਉਸ ਤੋਂ ਇੱਕ ਸੌ ਤਿੰਨ ਪਰਸੈਂਟ ਉਹ ਯੂਜ਼ ਕਰ ਚੁੱਕੇ ਨੇ। ਚਾਰ ਹਜ਼ਾਰ ਕਿਊਸਿਕ ਪਾਣੀ ਹੋਰ ਦਿੱਤਾ ਤੇ ਉਹ ਕਹਿੰਦੇ ਸਾਨੂੰ ਪਚਾਸੀ ਹਜ਼ਾਰ ਕਿਊਸਿਕ ਪਾਣੀ ਦਿਓ ਮਈ ਜੂਨ ਦੇ ਮਹੀਨੇ 'ਚ। ਤੇ ਜਿਹੜਾ ਕਿ ਉਹਨਾਂ ਨੇ ਕਿਹਾ ਕਿਹਾ ਵੀ ਤੁਹਾਨੂੰ ਅਸੀਂ ਪਹਿਲਾਂ ਵੀ ਪਾਣੀ ਦਿੰਦੇ ਰਹੇ ਹੈਗੇ ਆ, ਚਾਰ ਸੌ ਪਚਾਸੀ ਪਚਾਸੀ ਸੌ ਕਿਊਸਿਕ ਪਾਣੀ ਦਿੰਦੇ ਰਹੇ ਹੈਗੇ ਆ ਤੇ ਪੁਰਾਣੀਆਂ ਸਰਕਾਰਾਂ ਨੇ ਨਹੀਂ ਦੇਖਿਆ, ਪਚਾਨਵੇਂ ਸੌ ਕਿਊਸਿਕ ਵੀ ਪਾਣੀ ਗਿਆ ਹੈਗਾ ਕਈ ਵਾਰੀ। ਪਰ ਸਾਡੇ ਕੋਲ ਇਸ ਵਾਰ ਮੁਸ਼ਕਲ ਇਹ ਹੈਗੀ ਹੈ ਕਿ ਜਿਹੜਾ ਪੌਂਗ ਡੈਮ ਹੈ ਸਾਡਾ, ਉਹ ਪੰਤਾਲੀ ਦਿਨ ਤੋਂ ਬੰਦ ਆ, ਉਹਦੀ ਡੀਸਿਲਟਿੰਗ ਹੋ ਰਹੀ ਹੈ, ਠੀਕ ਕੀਤਾ ਜਾ ਰਿਹਾ। ਦੂਜੀ ਕਹਾਣੀ ਹੈਗੀ ਹੈ ਕਿ ਸਾਡੀਆਂ ਪਹਿਲਾਂ ਜਿਹੜੀਆਂ ਪੂਰੀਆਂ ਖਾਲਾਂ ਨਹੀਂ ਚੱਲਦੀਆਂ ਸੀਗੀਆਂ, ਪੂਰੇ ਰਜਵਾਹੇ ਕਸ ਕਸੇ ਨਹੀਂ ਚੱਲਦੇ ਸੀਗੇ। ਹੁਣ ਅਸੀਂ ਟ੍ਰੇਨਾਂ ਤੱਕ ਪਾਣੀ ਪਹੁੰਚਾਤਾ। ਸਾਡੇ ਜਿਹੜੇ ਜ਼ਿਮੀਂਦਾਰ ਨੇ, ਅਸੀਂ ਉਹਨਾਂ ਨੂੰ ਇਸ ਜਗ੍ਹਾ ਦੇ ਉੱਪਰ ਲੈ ਕੇ ਆਏ ਕਿ ਤੁਸੀਂ ਨਹਿਰੀ ਪਾਣੀ ਇਸਤੇਮਾਲ ਕਰੋ, ਕਿਉਂਕਿ ਜੋ ਟਿਊਬਵੈੱਲ ਦਾ ਪਾਣੀ ਇਸਤੇਮਾਲ ਕਰਦੇ ਹੋ ਤਾਂ ਜਿਹੜੀ ਜ਼ਮੀਨ ਦਾ ਪਾਣੀ ਆ ਉਹ ਡਾਊਨ ਜਾ ਰਿਹਾ, ਅਸੀਂ ਡਾਰਕ ਜ਼ੋਨ 'ਚ ਜਾ ਰਹੇ ਹਾਂ, ਇਸ ਕਰਕੇ ਤੁਹਾਨੂੰ ਅਸੀਂ ਪਾਣੀ ਨਹੀਂ ਦੇ ਸਕਦੇ। ਉਹਨਾਂ ਨੇ ਬਾਰ-ਬਾਰ ਇਹ ਗੱਲ ਕਹੀ ਹੈਗੀ ਹੈ। ਤੇ ਪਰ ਜਿਹੜਾ ਹਰਿਆਣਾ ਹੈਗਾ ਇਸ ਗੱਲ ਦੇ ਉੱਪਰ ਅੜਿੰਗ ਹੈ ਕਿ ਸਾਨੂੰ ਪਚਾਸੀ ਸੌ ਪਾਣੀ ਕਿਊਸਕ ਦਿੱਤਾ ਜਾਵੇ ਕਿਉਂਕਿ ਅਸੀਂ ਜਿਹੜਾ ਹੈਗਾ ਪੀਣ ਦੇ ਪਾਣੀ ਦੀ ਗੱਲ ਉਹ ਪੀਣ ਦੇ ਪਾਣੀ ਦੀ ਕਰਦੇ ਹਾਂ। ਤਾਂ ਉੱਥੇ ਨਸੀਹਤ ਵੀ ਦਿੱਤੀ ਗਈ ਹੈਗੀ ਹੈ ਕਿ ਤੁਸੀਂ ਅਗਰ ਪੀਣ ਦਾ ਪਾਣੀ ਚਾਹੀਦਾ ਤੁਹਾਨੂੰ, ਅਗਰ ਥੋੜਾ ਪਾਣੀ ਖੇਤੀ ਵਾਸਤੇ ਚਾਹੀਦਾ, ਤੁਸੀਂ ਆਪਣੇ ਪਾਣੀ ਨੂੰ ਸੰਜਮ ਨਾਲ ਕਿਉਂ ਨਹੀਂ ਵਰਤਿਆ? ਤੁਸੀਂ ਆਪਣੀ ਜਿਹੜੀ ਜੋ ਤੁਹਾਨੂੰ ਵਗਿਆ ਜਿੰਨਾ ਮਾਤਰਾ ਮਿਲਣੀ ਹੈ ਉਸ ਤੋਂ ਤੁਸੀਂ ਤਿੰਨ ਪਰਸੈਂਟ ਜ਼ਿਆਦਾ ਪਾਣੀ ਯੂਜ਼ ਕਰ ਸਕਦੇ ਹੋ। ਚਾਰ ਹਜ਼ਾਰ ਕਿਊਸਿਕ ਪਾਣੀ ਤੁਸੀਂ ਉਧਾਰਾ ਲੈ ਚੁੱਕੇ ਹੋ, ਹੋਰ ਤੁਸੀਂ ਹੁਣ ਕਹਿੰਦੇ ਵੀ ਤੁਹਾਨੂੰ ਪਚਾਸੀ ਸੌ ਕਿਊਸਿਕ ਉਧਾਰਾ ਦਿੱਤਾ ਜਾਵੇ, ਪਰ ਉਹ ਨਹੀਂ ਹੋਵੇਗਾ, ਉਸ ਤੋਂ ਇਨਕਾਰ ਕਰ ਦਿੱਤਾ ਗਿਆ ਕਿਉਂਕਿ ਮਈ ਔਰ ਜੂਨ ਮਹੀਨੇ ਵਿੱਚ ਪੰਜਾਬ ਦੇ ਵਿੱਚ ਵੀ ਜਿਹੜੀ ਹੈਗੀ ਹੈ ਨਹਿਰੀ ਪਾਣੀ ਦੀ ਜ਼ਰੂਰਤ ਹੈ, ਜਿੱਥੇ ਕਿ ਧਾਨ ਦੀ ਫਸਲ 'ਚ ਆਪਾਂ ਕਹੀਏ ਜਿਹਨੂੰ ਜੀਰੀ ਲਗਾਈ ਜਾਣੀ ਹੈ, ਜੀਰੀ ਵਾਸਤੇ ਜਿਹੜਾ ਪਾਣੀ ਹੈਗਾ ਉਹ ਚਾਹੀਦਾ ਹੈਗਾ। ਇਹ ਗੱਲ ਉਹ ਗੱਲ ਕਹੀ ਗਈ ਹੈ ਤੇ ਗੱਲ ਕਹੀ ਕਿ ਸਾਫ਼ ਇਨਕਾਰ ਹੈ ਕਿਉਂਕਿ ਸਾਡੇ ਕੋਲ ਪਾਣੀ ਨਹੀਂ ਹੈਗਾ, ਜੋ ਤੁਹਾਡਾ ਹਿੱਸਾ ਸੀਗਾ ਤੁਸੀਂ ਉਸ ਨੂੰ ਯੂਜ਼ ਕਰ ਚੁੱਕੇ ਹੋਗੇ ਹੋ। ਪਰ ਉਸ ਤੋਂ ਬਾਅਦ ਜੋ ਬੀਬੀਐਮਬੀ ਦੇ ਚੇਅਰਮੈਨ ਹੈਗੇ ਨੇ, ਉਹਨਾਂ ਨੇ ਸਪਸ਼ਟ ਗੱਲ ਕੀਤੀ ਕਿ ਉਹਨਾਂ ਨੇ ਇਸ ਪਟੜੇ 'ਚ ਪੈਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਸਪਸ਼ਟ ਗੱਲ ਕੀਤੀ ਹੈ ਜਿਹੜੇ ਡੈਮਜ਼ ਹੈਗੇ ਨੇ ਉਹਨਾਂ ਦੀ ਜਿਹੜੀ ਕਪੈਸਿਟੀ ਵਧਾਈ ਜਾਵੇ, ਉਹਨਾਂ ਨੂੰ ਜਿਹੜਾ ਹੈਗਾ ਪਾਣੀ ਜਿਹੜਾ ਬਰਸਾਤ ਦਾ ਪਾਣੀ ਆ, ਤੁਸੀਂ ਇਹ ਵੀ ਸੁਝਾਅ ਦਿੱਤਾ ਕਿ ਉਹਨੂੰ ਰੋਕਿਆ ਜਾਵੇ, ਉਹਨੂੰ ਉਹਨੂੰ ਤੁਸੀਂ ਕਿਤੇ ਨਾ ਕਿਤੇ ਇਕੱਠਾ ਕਰਕੇ ਯੂਜ਼ ਕਰੋ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਕਹੀ ਕਿ ਦੋਨੇ ਸਰਕਾਰਾਂ ਆਪਸ ਦੇ ਵਿੱਚ ਬੈਠ ਕੇ ਇਸ ਮਸਲੇ ਦਾ ਹੱਲ ਕਰਨ ਤਾਂ ਕਿ ਜੋ ਮਸਲਾ ਹੈਗਾ ਉਹ ਹੱਲ ਹੋ ਸਕੇ। ਇਸ ਮੀਟਿੰਗ ਦੇ ਵਿੱਚ ਜਦਕਿ ਉਹ ਜਿਹੜੀ ਮੀਟਿੰਗ ਸੀਗੀ ਇਸ ਨੂੰ ਲੈ ਕੇ ਨਹੀਂ ਸੀਗੀ, ਮੀਟਿੰਗ ਸਿਰਫ ਹੜ੍ਹਾਂ ਨੂੰ ਲੈ ਕੇ ਸੀਗੀ, ਜਿਹੜੇ ਹੜ੍ਹ ਆਣੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਪਾਣੀ ਕਿਸ ਤਰ੍ਹਾਂ ਨਾਲ ਇਕੱਠਾ ਕੀਤਾ ਜਾਣਾ ਹੈ। ਬੀਬੀਐਮਬੀ ਦੇ ਜਿਹੜੀ ਮੀਟਿੰਗ ਸੀ ਇਸ ਵਾਸਤੇ ਬੁਲਾਈ ਗਈ ਸੀ। ਉਹਦੇ ਵਿੱਚ ਪੰਜਾਬ ਦੇ, ਹਰਿਆਣਾ ਦੇ ਆਫੀਸਰ ਸ਼ਾਮਲ ਸੀਗੇ, ਬੀਬੀਐਮਬੀ ਦੇ ਆਫੀਸਰ ਸ਼ਾਮਲ ਸੀਗੇ ਤੇ ਇੱਧਰ ਰਾਜਸਥਾਨ ਦੇ ਆਫੀਸਰ ਸੀਗੇ, ਉਹ ਵੀਡੀਓ ਕਾਨਫਰੈਂਸਿੰਗ ਰਾਹੀਂ ਜੁਟੇ ਸੀਗੇ। ਉਸ ਦੇ ਵਿੱਚ ਇਹ ਮਸਲਾ ਉਠਾਇਆ ਗਿਆ ਤੇ ਉੱਥੇ ਪੂਰੀ ਤਰ੍ਹਾਂ ਨਾਲ ਦੋਨੇ ਅਫਸਰਾਂ ਨੇ ਆਪਣੀ ਮਰਜ਼ੀ ਸੀ। ਸਾਡੇ ਵੱਲੋਂ ਕ੍ਰਿਸ਼ਨ ਕੁਮਾਰ ਗਏ ਸੀਗੇ ਤੇ ਉਹਨਾਂ ਵੱਲੋਂ ਜਿਹੜੇ ਸੀਗੇ ਅਨੁਰਾਗ ਅਗਰਵਾਲ ਆਏ ਸੀਗੇ ਹਰਿਆਣਾ ਵੱਲੋਂ, ਤੇ ਗੱਲਬਾਤ ਹੋਣ ਤੋਂ ਬਾਅਦ ਇਹ ਸਪਸ਼ਟ ਕਰ ਦਿੱਤਾ ਕਿ ਨਹੀਂ, ਪਾਣੀ ਨਹੀਂ ਹੈ। ਅਨਉਪਚਾਰਿਕ ਗੱਲ ਸੀਗੀ। ਉਹਨਾਂ ਨੇ ਸਪਸ਼ਟ ਇਨਕਾਰ ਕੀਤਾ ਕਿ ਅਸੀਂ ਪਾਣੀ ਤੁਹਾਨੂੰ ਉਧਾਰਾ ਭਾਵ ਹੈ ਨਹੀਂ ਦੇ ਸਕਦੇ, ਤੁਸੀਂ ਆਪਣਾ ਜਿੰਨਾ ਤੁਹਾਡਾ ਕੋਟਾ ਸੀਗਾ ਉਹ ਪੂਰਾ ਕਰ ਸਕੋ, ਉਹ ਤੋਂ ਵੀ ਤਿੰਨ ਪਰਸੈਂਟ ਜ਼ਿਆਦਾ ਪਾਣੀ ਸਾਤੋਂ ਲੈ ਚੁੱਕੇ ਹੈਗੇ ਹੋ। ਜੀ
ਬਿਲਕੁਲ, ਲੇਕਿਨ ਹੁਣ ਮਸਲੇ ਦਾ ਹੱਲ ਹੋਏਗਾ ਕਿਵੇਂ? ਕਿਉਂਕਿ ਜਿਸ ਤਰ੍ਹਾਂ ਕਿ ਤੁਸੀਂ ਵੀ ਦੱਸਿਆ ਕਿ ਪਿਛਲੇ ਦੋ ਸਾਲਾਂ ਤੋਂ ਹਰਿਆਣਾ ਨੂੰ ਲਿਖਿਆ ਵੀ ਜਾ ਰਿਹਾ ਕਿ ਮਨੁੱਖਤਾ ਦੇ ਆਧਾਰ ਤੇ ਵੀ ਪਾਣੀ ਦਿੱਤਾ ਨਹੀਂ ਜਾ ਸਕਦਾ। ਸਥਿਤੀ ਫਿਲਹਾਲ ਇਸ ਤਰ੍ਹਾਂ ਦੀ ਬਣੀ ਹੋਈ ਹੈ। ਪੰਜਾਬ ਨੇ ਆਪਣੇ ਸੂਬੇ ਦੇ ਵਿੱਚ ਪੁਰਾਣੀਆਂ ਨਹਿਰਾਂ ਤੇ ਖਾਲਿਆਂ ਨੂੰ ਪੁਨਰ ਸੁਰਜੀਤ ਕਰ ਲਿਆ ਹੈ। ਪੰਜਾਬ ਦੇ ਵਿੱਚ ਪਾਣੀ ਦੀ ਮੰਗ ਜੋ ਹੈ ਉਹ ਵੱਧ ਚੁੱਕੀ ਹੈ, ਤਾਂ ਹਰਿਆਣਾ ਹੁਣ ਵਾਧੂ ਪਾਣੀ ਮੰਗ ਰਿਹਾ ਹੈ, ਤਾਂ ਸਥਿਤੀ ਉਹ ਹੈ ਨਹੀਂ ਕਿ ਹਰਿਆਣਾ ਨੂੰ ਵਾਧੂ ਪਾਣੀ ਦਿੱਤਾ ਜਾਏ। ਮਸਲਾ ਹੱਲ ਕਿਵੇਂ ਹੋਏਗਾ ਹੁਣ?
ਆਪਾਂ ਗੱਲ ਕਰੀਏ ਜੇ ਜਲ ਸਰੋਤ ਮੰਤਰੀ ਨੇ ਆਪਣੇ ਬਰਿੰਦਰ ਗੋਇਲ, ਉਹਨਾਂ ਨਾਲ ਗੱਲ ਹੋਈ ਤਾਂ ਉਹਨੇ ਸਪਸ਼ਟ ਗੱਲ ਕੀਤੀ ਕਿ ਅਸੀਂ ਇਸ ਵਾਰ ਨਹਿਰੀ ਪਾਣੀ ਜੋ ਸਾਨੂੰ ਮਿਲਦਾ ਹੈਗਾ ਅਸੀਂ ਖੇਤੀ ਵਾਸਤੇ ਸੌ ਪਰਸੈਂਟ ਯੂਜ਼ ਕਰਨਾ ਹੈਗਾ ਤੇ ਉਹਦਾ ਟੀਚਾ ਰੱਖਿਆ ਗਿਆ ਜਿਹੜਾ ਪਿਛਲੀ ਵਾਰੀ ਸਾਡਾ ਅਠਾਹਠ ਪਰਸੈਂਟ ਸੀਗਾ ਤੇ ਉਹਨੂੰ ਫਿਰ ਅਸੀਂ ਅਗਲੀ ਵਾਰੀ ਪਚਾਸੀ ਪਰਸੈਂਟ ਕੀਤਾ ਤੇ ਇਸ ਵਾਰੀ ਅਸੀਂ ਨਹਿਰੀ ਪਾਣੀ ਜਿਹੜਾ ਹੈਗਾ ਉਹ ਸੌ ਪਰਸੈਂਟ ਕਰਨਾ ਹੈਗਾ। ਉਹਦਾ ਭਾਵ ਇਹ ਸੀਗਾ ਕਿ ਅਸੀਂ ਟਿਊਬਵੈੱਲ ਨਹੀਂ ਚੱਲਣ ਦੇਣੇ ਹੈਗੇ, ਜਿੱਥੇ ਨਹਿਰੀ ਪਾਣੀ ਜਾਊਗਾ ਅਸੀਂ ਉੱਥੇ ਟਿਊਬਵੈੱਲ ਦੀ ਲਾਈਟ ਨਹੀਂ ਦੇਣੀ ਹੈਗੀ, ਜਿਹੜੀ ਐਗਰੀਕਲਚਰ ਦੀ ਲਾਈਟ ਜਾਂਦੀ ਅਸੀਂ ਨਹੀਂ ਦੇਣੀ, ਕਿਉਂਕਿ ਇਹ ਨਾ ਹੋਵੇ ਇੱਕ ਪਾਸੇ ਟਿਊਬਵੈੱਲ ਚੱਲੇ ਤੇ ਇੱਕ ਪਾਸੇ ਨਹਿਰ ਦਾ ਪਾਣੀ ਆਵੇ। ਭਾਵ ਸਖਤਾਈ ਦੇਖੋ ਕਿੱਥੋਂ ਤੱਕ ਹੋ ਗਈ ਹੈ ਗਗਨ ਕਿ ਨਹਿਰ ਦਾ ਪਾਣੀ ਹੀ ਤੁਸੀਂ ਇਸਤੇਮਾਲ ਕਰਨਾ ਹੈਗਾ, ਇਸ ਵਾਸਤੇ ਬਾਹਰ ਦੇਣ ਵਾਸਤੇ ਪਾਣੀ ਨਹੀਂ ਹੈਗਾ। ਤੇ ਇਹੀ ਗੱਲ ਬਾਰ-ਬਾਰ ਕਹੀ ਹੈ ਕਿ ਅਸੀਂ ਆਪਣਾ ਪਲਾਨ ਤਿਆਰ ਕੀਤਾ ਪੂਰਾ ਕਿ ਅਸੀਂ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਨੂੰ ਝੋਨਾ ਆਪਾਂ ਜਿਹਨੂੰ ਜੀਰੀ ਵੀ ਕਹਿੰਦੇ ਆ ਉਹ ਲਗਾਉਣ ਵਾਸਤੇ ਅਸੀਂ ਨਹਿਰੀ ਪਾਣੀ ਦੇਣਾ ਹੈਗਾ, ਟਿਊਬਵੈੱਲ ਨਹੀਂ ਚੱਲਣ ਦੇਣੇ ਹੈਗੇ। ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਪਾਣੀ ਨਹੀਂ ਹੈ, ਤੁਸੀਂ ਜੋ ਪਾਣੀ ਦੀ ਗੱਲ ਕਰਦੇ ਹੋ ਉਹਨੂੰ ਕੋਰੀ ਇਨਕਾਰ ਆਪਾਂ ਕਹੀਏ ਉਹ ਕਰ ਦਿੱਤੀ ਗਈ ਕਿ ਤੁਹਾਨੂੰ ਮਨੁੱਖਤਾ ਦੇ ਆਧਾਰ ਤੇ ਪੀਣ ਵਾਲੇ ਪਾਣੀ ਵਾਸਤੇ ਤੁਹਾਨੂੰ ਚਾਰ ਹਜ਼ਾਰ ਕਿਊਸਿਕ ਪਾਣੀ ਪਹਿਲਾਂ ਹੀ ਦਿੱਤਾ ਜਾ ਚੁੱਕਾ ਹੈਗਾ, ਪਰ ਪਚਾਸੀ ਸੌ ਕਿਊਸਿਕ ਪਾਣੀ ਹੁਣ ਨਹੀਂ ਮਿਲ ਸਕਦਾ ਕਿਉਂਕਿ ਮਈ ਔਰ ਜੂਨ ਦਾ ਜਿਹੜਾ ਮਹੀਨਾ ਗਗਨ, ਇਹ ਪੂਰਾ ਉਹ ਮਹੀਨਾ ਜਿਹਦੇ ਵਿੱਚ ਕਿਸਾਨ ਨੂੰ, ਜ਼ਿਮੀਂਦਾਰ ਨੂੰ ਖੇਤ ਦੇ ਵਿੱਚ ਪਾਣੀ ਦੀ ਜ਼ਰੂਰਤ ਹੈਗੀ ਹੈ। ਉਸ ਵਾਸਤੇ ਪੂਰੇ ਪੰਜਾਬ ਨੂੰ ਅਲੱਗ-ਅਲੱਗ ਜ਼ੋਨਸ ਵੰਡ ਕੇ ਜਿਹੜਾ ਨਹਿਰੀ ਪਾਣੀ ਹੈਗੀ ਆ ਉਹ ਦਿੱਤਾ ਜਾਣਾ ਹੈਗਾ ਤਾਂ ਕਿ ਹਰ ਹਿੱਤੇ ਦੇ ਵਿੱਚ ਜਿਹੜੀ ਹੈਗੀ ਆ ਉਹ ਝੋਨੇ ਦੀ ਫਸਲ ਜਿਹੜੀ ਲਗਾਈ ਜਾ ਸਕੇ। ਔਰ ਜਿੱਥੇ ਅਗੇਤੀ ਲੱਗਦੀ ਹੈ ਉੱਥੇ ਪਹਿਲਾਂ ਪਾਣੀ ਦੇਣਾ, ਜਿੱਥੇ ਪਛੇਤੀ ਲੱਗਦੀ ਹੈ ਉੱਥੇ ਬਾਅਦ 'ਚ ਪਾਣੀ ਦੇਣ ਦੇ ਪ੍ਰਬੰਧ ਕੀਤੇ ਗਏ ਨੇ। ਤੇ ਇਸੇ ਕਰਕੇ ਜਿਹੜਾ ਇਨਕਾਰ ਕੀਤਾ ਗਿਆ ਕਿ ਦੂਜੀ ਗੱਲ ਇਹ ਵੀ ਕਹੀ ਗਈ ਹੈ ਕਿ ਤੁਸੀਂ ਆਪਣੇ ਹਿੱਸੇ ਦਾ ਪੂਰਾ ਪਾਣੀ ਲੈ ਚੁੱਕੇ ਹੋ, ਜੋ ਤੁਸੀਂ ਇਹ ਮੰਗ ਰਹੇ ਹੋ ਪਾਣੀ ਉਧਾਰ ਦਾ ਪਾਣੀ ਇਹ ਤੁਹਾਨੂੰ ਨਹੀਂ ਦੇ ਸਕਦੇ, ਸਾਡੇ ਕੋਲ ਹੋਰ ਪਾਣੀ ਬਿਲਕੁਲ ਨਹੀਂ ਹੈਗਾ ਆ। ਇਹ ਗੱਲ ਜਿਹੜੀ ਸੀਗੀ ਮੀਟਿੰਗ ਦੇ ਵਿੱਚ ਜਿਹੜੀ ਚੱਕੀ ਗਈ ਹੈ, ਉੱਥੇ ਆਫੀਸਰਸ ਨੇ ਇੱਕ ਦੋ ਜਵਾਬ ਦਿੱਤਾ, ਪਰ ਬੀਬੀਐਮਬੀ ਦੇ ਚੇਅਰਮੈਨ।
ਬਿਲਕੁਲ, ਗੱਲ ਸਿਰਫ ਖੇਤ ਖਲਿਆਣਾ ਤੱਕ ਹੀ ਸੀਮਿਤ ਨਹੀਂ ਹੈ, ਆਮ ਲੋਕ ਵੀ ਜੋ ਨੇ, ਕਈ ਇਸ ਤਰ੍ਹਾਂ ਦੇ ਲੋਕ ਨੇ ਜੋ ਟੈਂਕਰਾਂ ਤੇ ਨਿਰਭਰ ਨੇ ਔਰ ਟੈਂਕਰ ਬਹੁਤ ਮਹਿੰਗਾ ਪਾਣੀ ਜੋ ਉਹਨਾਂ ਨੂੰ ਖਰੀਦਣਾ ਪੈਂਦਾ ਔਰ ਕਈ ਪਿੰਡਾਂ ਦੀ ਸਥਿਤੀ ਇਸ ਤਰ੍ਹਾਂ ਦੀ ਹੈ ਕਿ ਸੰਕਟ ਬਹੁਤ ਜ਼ਿਆਦਾ ਗਹਿਰਾਇਆ ਹੋਇਆ ਹੈ ਤੇ ਆਉਣ ਵਾਲੇ, ਕਿਉਂਕਿ ਗਰਮੀ ਤਾਂ ਲਗਾਤਾਰ ਵੱਧਦੀ ਜਾ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸੰਕਟ ਹੋਰ ਜ਼ਿਆਦਾ ਗਹਿਰਾ ਸਕਦਾ ਹੈ।
ਹਾਂ ਦੇਖੋ, ਪੀਣ ਵਾਲਾ ਪਾਣੀ ਜਿਹੜਾ ਹੈਗਾ, ਚਾਹੇ ਹਰਿਆਣਾ ਦੀ ਗੱਲ ਕਰੀਏ ਚਾਹੇ ਪੰਜਾਬ ਦੀ ਗੱਲ ਕਰੀਏ, ਉੱਥੇ ਪਾਣੀ ਦੀ ਜ਼ਰੂਰਤ ਹੈਗੀ, ਕਿਉਂਕਿ ਦੇਖੋ ਪੀਣ ਵਾਲਾ ਪਾਣੀ ਬਹੁਤ ਥਾਂ ਦੇ ਉੱਪਰ ਅਸੀਂ ਗੱਲ ਕਰਦੇ ਹਾਂ ਤਾਂ ਟਿਊਬਵੈੱਲ ਦੇ ਉੱਪਰ ਡਿਪੈਂਡ ਹੈਗਾ। ਬੜੇ ਸ਼ਹਿਰਾਂ ਨੂੰ ਛੱਡ ਦੇ ਜਾਈਏ ਤਾਂ ਜਿੱਥੇ ਨਹਿਰ ਦਾ ਪਾਣੀ ਮਿਲ ਜਾਂਦਾ ਹੈ, ਬਾਕੀ ਜ਼ਿਆਦਾ ਸ਼ਹਿਰਾਂ ਦੇ ਉੱਪਰ ਜਿਹੜਾ ਹੈਗਾ ਪੀਣ ਦਾ ਪਾਣੀ ਟਿਊਬਵੈੱਲ ਦੇ ਉੱਪਰ ਡਿਪੈਂਡ ਹੈ ਤੇ ਉੱਥੇ ਟੈਂਕਰ ਦੀ ਜ਼ਰੂਰਤ ਪੈਂਦੀ। ਤੇ ਸਰਕਾਰ ਵੀ ਇਹ ਚਾਹੁੰਦੀ ਹੈ ਵੀ ਜਿੱਦਾਂ ਅਸੀਂ ਖੇਤਾਂ ਨੂੰ ਪਾਣੀ ਦੇ ਰਹੇ ਹਾਂ, ਨਹਿਰ ਦਾ ਪਾਣੀ ਸਰਫੇਸ ਵਾਟਰ ਦੇ ਰਹੇ ਹਾਂ, ਉਸ ਤਰ੍ਹਾਂ ਅਸੀਂ ਸ਼ਹਿਰਾਂ ਦੇ ਵਿੱਚ ਵੀ ਪੀਣ ਵਾਸਤੇ ਜਿਹੜਾ ਹੈਗਾ ਉਹ ਸਰਫੇਸ ਵਾਟਰ ਨਹਿਰੀ ਪਾਣੀ ਲੈ ਕੇ ਆਈਏ ਤੇ ਪਾਣੀ ਦੀ ਜ਼ਰੂਰਤ, ਕਿਉਂਕਿ ਜਿਹੜਾ ਨਹਿਰੀ ਪਾਣੀ ਹੈ ਗਗਨ, ਉਹਨੂੰ ਜਿਹੜਾ ਪੀਣ ਵਾਸਤੇ ਸਵਸਥ ਮੰਨਿਆ ਜਾਂਦਾ ਹੈਗਾ, ਸ਼ੁੱਧ ਪਾਣੀ ਮੰਨਿਆ ਜਾਂਦਾ, ਮਿਨਰਲ ਵਾਲਾ ਪਾਣੀ ਮੰਨਿਆ ਜਾਂਦਾ। ਜਿਹੜਾ ਜ਼ਮੀਨ ਤੋਂ ਆਉਂਦਾ ਪਾਣੀ ਉਹਨੂੰ ਕਿਤੇ ਨਾ ਕਿਤੇ ਕੰਟੈਮੀਨੇਟਡ ਵਾਟਰ ਮੰਨਿਆ ਜਾਂਦਾ ਹੈਗਾ, ਤੇ ਉਹਦੇ ਵਾਸਤੇ ਉਹਨਾਂ ਨੂੰ ਜਿਹੜੀ ਪੂਰੀ ਪਿਉਰੀਫਿਕੇਸ਼ਨ ਕਰਨੀ ਪੈਂਦੀ ਹੈ, ਆਪਾਂ ਨੂੰ ਕਲੋਰੀਨੇਸ਼ਨ ਕਰਨੀ ਪੈਂਦੀ ਹੈ, ਕਲੋਰੀਨ ਪਾਈ ਜਾਂਦੀ ਹੈ, ਕਦੀ ਡਾਊਨ ਕਰਕੇ ਰੱਖਿਆ ਜਾਂਦਾ ਪਾਣੀ ਵਿੱਚ, ਬੈ ਪਾਣੀ ਬੈਠ ਜਾਵੇ, ਜਿਹੜੇ ਗੰਦੇ ਤੱਤਵ ਆ ਉਹ ਬਹਿ ਜਾਣ, ਤੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਟਰੀਟਮੈਂਟ ਪਲਾਂਟ ਲਗਾਏ ਜਾਂਦੇ, ਬੜੇ ਬੜੇ ਕਾਫੀ ਖਰਚਾ ਕਰਨਾ ਪੈਂਦਾ ਹੈਗਾ। ਚਾਹੇ ਭਾਵੇਂ ਨਹਿਰੀ ਪਾਣੀ ਵਾਸਤੇ ਵੀ ਟਰੀਟਮੈਂਟ ਪਲਾਂਟ ਹੁੰਦੇ ਆ, ਪਰ ਨਹਿਰੀ ਪਾਣੀ ਨੂੰ ਸਾਫ਼ ਕਰਨਾ ਔਰ ਜ਼ਮੀਨ ਦੇ ਪਾਣੀ ਨੂੰ ਸਾਫ਼ ਕਰਨ 'ਚ ਬਹੁਤ ਜ਼ਿਆਦਾ ਅੰਤਰ ਹੁੰਦਾ। ਇਸ ਕਰਕੇ ਪਾਣੀ ਦੀ ਜਿਹੜੀ ਸਮੱਸਿਆ ਹੈ ਵੱਧਦੀ ਜਾਂਦੀ ਹੈ ਤੇ ਗੱਲ ਸਹੀ ਹੈ ਕਿ ਆਉਣ ਵਾਲੀਆਂ ਜਿਹੜੀਆਂ ਲੜਾਈਆਂ ਨੇ ਉਹ ਪਾਣੀ ਦੇ ਉੱਪਰ ਹੀ ਹੋਣ ਵਾਲੀਆਂ ਨੇ। ਇਸ ਕਰਕੇ ਸਾਨੂੰ ਸਭ ਨੂੰ ਹੈ ਪਾਣੀ ਬਚਾਉਣਾ ਚਾਹੀਦਾ। ਔਰ ਬੀਬੀਐਮਬੀ ਨੇ ਚੇਅਰਮੈਨ ਦੀ ਮੀਟਿੰਗ ਦੀ ਮੌਜੂਦਗੀ ਦੇ ਵਿੱਚ ਦੋਨਾਂ ਸਟੇਟਾਂ ਪੰਜਾਬ ਤੇ ਹਰਿਆਣਾ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਸਪਸ਼ਟ ਤੌਰ ਤੇ ਕਿਹਾ ਗਿਆ, ਤੁਸੀਂ ਇਹ ਮਸਲਾ ਸਾਡੇ ਕੋਲ ਨਾ ਚੱਕੋ, ਇਹ ਆਪਣੀ ਸਰਕਾਰ ਲੈਵਲ ਦੇ ਉੱਪਰ ਇਸ ਨੂੰ ਖਤਮ ਕਰੋ ਤੇ ਇਸ ਦਾ ਜਿਹੜਾ ਨਿਪਟਾਰਾ ਕੀਤਾ ਜਾਵੇ।
ਹੂੰ ਯਾਨੀ ਕਿ ਹੋਰ ਆਪਸ਼ਨ ਲੱਭਣੇ ਪੈਣਗੇ। ਕੀ ਹੋਰ ਆਪਸ਼ਨ ਜੋ ਹੈ ਹਿਮਾਚਲ ਹੋ ਸਕਦਾ ਹੈ ਕਿ ਹਿਮਾਚਲ ਤੋਂ ਹਰਿਆਣਾ ਤੱਕ ਪਾਣੀ ਲਿਆਉਣ ਦੀ ਪਲੈਨਿੰਗ ਦੇ ਵੱਲ ਜੋ ਹੈ ਹੁਣ ਹਰਿਆਣਾ ਨੂੰ ਸੋਚਣਾ ਪਏਗਾ।
ਸਾਡਾ ਮਕਸਦ ਸਿਰਫ ਦੇਖੋ ਸੋਰਸ ਤਾਂ ਲੱਭਣੀ ਪੈਣੇ, ਸੋਰਸ ਕੀ ਹੋਣਗੇ ਉਹ ਆਉਣ ਵਾਲਾ ਟਾਈਮ ਸਮਾਂ ਦੱਸੇਗਾ ਕਿੱਥੋਂ ਪਾਣੀ ਆਉਂਦਾ ਹੈਗਾ ਆ। ਪਰ ਜਿੱਦਾਂ ਹੁਣ ਚਰਚਾ ਚੱਲਦੀਆਂ, ਉਹ ਪਾਣੀ ਕਿਤੋਂ ਹੋਰ ਡੈਮਸ ਤੋਂ ਵੀ ਆ ਸਕਦਾ, ਜਿਹੜਾ ਪਾਕਿਸਤਾਨ ਜਾਂਦਾ ਉਹ ਰੋਕ ਕੇ ਵੀ ਇੱਧਰ ਆ ਸਕਦਾ ਹੈਗਾ। ਪਰ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਗੱਲ ਇਹ ਹੋਈ ਕਿ ਤੁਸੀਂ ਆਪਣੇ ਪਾਣੀ ਨੂੰ ਸੰਜਮ ਨਾਲ ਜ਼ਰੂਰਤ ਦੇ ਅਨੁਸਾਰ ਜਿਹੜਾ ਹੈਗਾ ਉਹਦਾ ਇਸਤੇਮਾਲ ਕਰੋ, ਉਹਨੂੰ ਫਾਲਤੂ ਜਾਇਆ ਨਾ ਜਾਣ ਦਿਓ।
ਹੂੰ
ਇਹ ਵੀ ਉਸ ਮੀਟਿੰਗ ਦੇ ਵਿੱਚ ਅਧਿਕਾਰੀਆਂ ਨੇ ਇੱਕ ਦੂਜੇ ਨੂੰ ਗੱਲ ਕਹੀ ਹੈਗੀ ਹੈ।
ਹੂੰ
ਸੰਜਮ ਕਰਨਾ, ਪਾਣੀ ਨੂੰ ਵੇਸਟ ਨਾ ਜਾਣ ਦੇਣਾ, ਇਹ ਦੋ ਵੱਡੀਆਂ ਗੱਲਾਂ ਨੇ ਤੇ ਜਿਹੜੀਆਂ ਕਿ ਪਾਣੀ ਨੂੰ ਆਉਣ ਵਾਲੇ ਟਾਈਮ 'ਚ ਬਚਾ ਸਕਦੀਆਂ ਨੇ ਤੇ ਲੋਕਾਂ ਨੂੰ ਅਵੇਅਰ ਕਰਨਾ ਹੋਵੇਗਾ। ਜੇ ਜ਼ਰੂਰਤ ਹੈ ਤਾਂ ਹੀ ਟੂਟੀ ਖੋਲੋ, ਜੇ ਜ਼ਰੂਰਤ ਹੈ ਤਾਂ ਹੀ ਪਾਣੀ ਕਰੋ।
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਹਰਿਆਣਾ ਦੇ ਕੋਲ ਆਪਸ਼ਨ ਹੈ ਸਰਸਵਤੀ ਨਦੀ। ਸਰਸਵਤੀ ਨਦੀ ਹਿਮਾਚਲ ਤੋਂ ਹਰਿਆਣਾ ਤੱਕ ਪਾਣੀ ਲਿਆਉਣ ਦੇ ਲਈ ਸਰਸਵਤੀ ਨਦੀ ਜੋ ਹੈਲਪ ਕਰ ਸਕਦੀ ਹੈ। ਫਿਲਹਾਲ ਪੰਜਾਬ ਬਿਲਕੁਲ ਹੈਲਪ ਨਹੀਂ ਕਰ ਸਕਦਾ ਹਰਿਆਣਾ ਦੀ, ਇਹ ਮੁੱਖ ਮੰਤਰੀ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ। ਹੁਣ ਹਰਿਆਣਾ ਦੇ ਵੱਲੋਂ ਹੋਰ ਜੋ ਹੈ ਕੀ ਆਪਸ਼ਨ ਨੇ ਉਸ ਵਿਚਾਰ ਕੀਤਾ ਜਾਏਗਾ, ਜ਼ਾਹਿਰ ਜਿਹੀ ਗੱਲ ਹੈ।